ਆਹ ਦੇਖੋ ਫਰੈਂਡ, ਸਾਡੀਆਂ ਭਿੰਡੀਆਂ ਨੇ ਬੜੀਆਂ ਲੰਬੀਆਂ ਹੋ ਗਈਆਂ, ਲੱਗੀਆਂ ਤੇ ਇੰਨੀਆਂ ਨਹੀਂ ਆ, ਹੱਦ ਤਿੰਨ ਚਾਰ ਕਿਲੋ ਇਹਨਾਂ ਨੂੰ ਸਬਜ਼ੀ ਦਿੱਤੀ ਹੋਏਗੀ, ਜੂੰ ਲਾਈਆਂ ਤਿੰਨ ਮਹੀਨੇ।
ਪੱਕੀਆਂ ਮੈਂ ਕਿੰਨੀਆਂ ਇਧਰ।
ਦਿਖਾਇਓ, ਆ ਪੱਕ ਗਈਆਂ। ਹਾਂ
ਇੱਥੇ ਨੇ ਦਸ ਪੱਕੀਆਂ ਇਧਰ।
ਹਾਂ, ਇਹ ਤੋੜ ਟੁੱਟੀਆਂ ਹੀ ਨਹੀਂ, ਅੰਦਰ ਵੜ ਕੇ ਤਾਂ ਜੰਗਲ ਬਣ ਗਿਆ ਤੇ ਡਰਦੇ ਆਪਾਂ ਗਏ ਨਹੀਂ। ਡਰਦੇ ਕਿਉਂ ਨਹੀਂ ਗਏ ਵੀ ਤੁਹਾਨੂੰ ਦੱਸ ਦਿੰਨੇ ਆ। ਵਿੱਚੋਂ ਤੋੜੀਆਂ ਵੀ ਆ ਤੇ ਉਹ ਆ ਦੇਖੋ, ਹਾਏ ਰੱਬਾ, ਆਹ ਕੀ ਹਾਲਤ ਹੋ ਗਈ। ਮੈਂ ਇਹਨੂੰ ਅੰਸ਼ ਜਾਣ ਨਹੀਂ ਦਿੰਦਾ ਰਿਹਾ, ਆਪਣੇ ਰਹਿੰਦਾ ਇੱਥੇ ਕੀ ਰਹਿੰਦਾ ਏ, ਗੋਹ ਬੜੀ ਤਗੜੀ।
ਬਹੁਤ ਤਗੜੀ।
ਤੇ ਇੱਕ ਦਿਨ ਮੈਂ ਚੱਲੀ ਤੇ ਉਹ ਰੋ ਪਿਆ, ਨਾ ਜਾਈ ਨਾ ਜਾਈ, ਮੈਂ ਫਿਰ ਛੱਡ ਪਰੇ। ਤੇ ਇਸ ਕਰਕੇ ਤੇ ਰਹੀ ਗੱਲ ਨਾਲੇ ਇਹ ਤੇ ਚਲੋ ਕੋਈ ਨਹੀਂ, ਦੂਜੀ ਇਹ ਗੱਲ ਹੈ
ਹੁਣ ਨਿੱਕੀਆਂ ਨਿੱਕੀਆਂ ਪੱਕਦੀਆਂ ਜਾਂਦੀਆਂ।
ਪੱਕਦੀਆਂ ਜਾਂਦੀਆਂ, ਨਾਲੇ ਸਾਡੇ ਨਾ ਅਮਰੂਦਾਂ ਨੂੰ ਬੜਾ ਫਲ ਲੱਗਦਾ ਹੁੰਦਾ, ਤਿੰਨ ਅਮਰੂਦ ਤਿੰਨਾਂ ਨੂੰ, ਤੇ ਐਤਕੀ ਨਿੱਕੇ ਨਿੱਕੇ ਝੜੀ ਜਾਂਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੇ ਉਹ ਵੀ ਝੜੀ ਜਾਣ ਡਏ ਨੇ। ਇਸ ਕਰਕੇ ਆਪਾਂ ਕਿਹਾ ਇਹ ਜਿਹੜਾ kitchen garden ਹੈ, ਸਬਜ਼ੀ ਉਸ ਤਰ੍ਹਾਂ ਨਾ ਫਲ ਵਾਲੇ ਰੁੱਖਾਂ ਲਾਗੇ ਲਾਉਣੀ ਨਹੀਂ ਆਈ, ਆਪਾਂ ਨੂੰ ਵੀ ਹੁਣ ਹੀ ਪਤਾ ਚੱਲਿਆ।
ਚੱਲ ਚਲੀਏ ਜਾ ਕੇ।
ਆਪਾਂ ਥਾਂ ਗਿਆ ਖਾਲੀ ਤੇ ਆਪਾਂ ਬੀਜ ਖਿਲਾਰਤੇ ਤੇ ਉਹ ਬੜੀ ਜਲਦੀ ਗਰੋ ਕਰ ਗਈਆਂ। ਆ ਦੇਖਿਓ ਜਿਹੜੀਆਂ ਹੋਣਗੀਆਂ ਥੋੜ੍ਹੀਆਂ ਜਿਹੀ ਲਾ ਲਾ ਹੈਂ।
ਆਹ ਅਮਰੂਦ ਤਾਂ ਬੁੱਢਾ ਹੋ ਗਿਆ, ਪਰ ਫਲ ਨਹੀਂ ਲੱਗਣਾ। ਅਮਰੂਦ ਬੁੱਢੇ ਚੱਲਿਆ।
ਹਾਂ, ਇਹਨੂੰ ਤੇ ਫਲ ਬਹੁਤ ਸਵਾਦ ਲੱਗਦੇ ਨੇ, ਉਹਨੂੰ ਲਾਲ ਅਮਰੂਦ ਲੱਗਦੇ ਨੇ ਤੇ ਸਾਡੇ ਤਾਂ ਇਹਨਾਂ ਨੇ ਸਭ ਜਕੜ ਲਏ। ਇਹ ਹੁਣ ਇੰਨੀਆਂ ਇੰਨੀਆਂ ਅਸੀਂ ਰਹਿਣ ਦੀਆਂ ਐ। ਆਹ ਦੇਖਿਓ, ਤਾਂ ਰਹਿਣ ਦੀਆਂ ਇੰਨੀਆਂ ਇੰਨੀਆਂ, ਤਾਂ ਜੋ ਇਹ ਜਦੋਂ ਅਸੀਂ ਅਮਰੂਦਾਂ ਦਾ ਫਲ ਖਾ ਲਈਏ ਸ਼ਾਇਦ ਫਿਰ ਹੋ ਜਾਣ। ਅੱਗੋਂ ਦੇਖੋ ਉੱਪਰ ਆ ਵਾਲ ਕਿੰਨਾ, ਜਾਲ ਕਿੰਨਾ ਪਾਇਆ ਇਹ ਵਲਾਂ ਨੇ, ਪਤਾ ਨਹੀਂ ਕਾਹਦੀਆਂ ਕਾਹਦੀਆਂ ਨੇ, ਇਹ ਵੀ ਛਾਂਗਦੇ ਆ।
ਆ ਉੱਤੇ ਵੇਲਾਂ ਹੀ ਬੜੀਆਂ।
ਸਾਡਾ ਤੇ ਉਹ ਹਿਸਾਬ ਹੋ ਗਿਆ, ਰੱਜ ਨੂੰ ਚੱਜ। ਅਖਾਣ ਸਿਆਣੇ ਪਾਉਂਦੇ ਨੇ, ਮਾਂ ਮਾਂ ਮੈਨੂੰ ਰਿਜ਼ਕ ਨਾ ਦੇਈ, ਮੈਨੂੰ ਸਾਂਭਣਾ ਨਹੀਂ ਆਉਂਦਾ। ਰੱਬਾ, ਹਾਂ ਇਸ ਤਰ੍ਹਾਂ ਹੀ ਮੇਰੇ ਖਿਆਲ ਕੋਈ ਅਖਾਣ ਹੀ ਤੇ ਸੋ ਹਿਸਾਬ ਸਾਡਾ ਜੇ ਲੱਗੀਆਂ ਤੇ ਤੋੜੀਆਂ ਹੀ ਨਹੀਂ।
ਇਹ ਪੱਕ ਗਈਆਂ।
ਤੇ ਹੁਣ ਸਾਰੀ ਚੱਲ
ਆਪਣੇ ਹਜ਼ੂਰ ਸਾਹਿਬ ਜਾਣ ਚ ਜ਼ਿਆਦੀਆਂ ਪੱਕ ਗਈਆਂ।
ਹਾਂ ਗੁਡਾਈ ਨਹੀਂ ਹੋਈ, ਉਦੋਂ ਟੁੱਟਣੀਆਂ ਸੀ ਤੇ ਮੰਮੀ ਡੈਡੀ ਕੋਲ ਇੰਨੀਆਂ ਲੱਥੀਆਂ ਨਹੀਂ ਆ।
ਉਦੋਂ ਕੋ ਟੁੱਟਣੀਆਂ ਸੀ।
ਤੇ ਹੁਣ ਚਲੋ ਲਾ ਕੇ ਇਹਦੇ ਵਿੱਚ ਤੋੜਦੇ ਆ, ਜਿਹੜੀਆਂ ਦੋ ਚਾਰ ਲੱਭਣਗੀਆਂ ਕੂਲੀਆਂ ਕੂਲੀਆਂ ਮੈਂ ਤੋੜ ਕੇ ਰੱਖ ਲਾਂ, ਨਾਲ ਰਲ ਜਾਣਗੀਆਂ ਸਾਰੀਆਂ ਹੀ। ਆਹ ਦੇਖੋ ਕੀ ਕਹੋਗੇ ਹੁਣ ਸਾਨੂੰ।
ਤੇ ਕੱਪੜੇ ਥੋੜ੍ਹੇ ਜਿਹੇ ਸਰਫ ਹੈ ਨਹੀਂ, ਅੱਜ ਮੈਂ ਹੱਥ ਨਾਲ ਧੋ ਲੂੰ। ਬਾਕੀ ਝਾੜੂ ਝੂੜੂ ਲਾ ਲਿਆ ਤੇ ਮੌਸਮ ਤੁਸੀਂ ਦੇਖ ਸਕਦੇ ਜੇ। ਤੇ ਹੁਣ ਅੱਜ ਕਰਦੇ ਆ kitchen garden di kiti cleaning. ਆਹ ਸਾਡੇ ਫਲ ਗਿਰੀ ਜਾਂਦੇ ਸੀ ਅਮਰੂਦਾਂ ਚ ਆਹ ਪਤਾ ਨੀ ਕਾਹਦੀ ਸਮੈਲ ਜਿਹੀ ਆਉਂਦੀ ਆ, ਇਹ ਤੋਰੀਆਂ ਹੀ ਕੀ
ਆਹ ਤੋਰ ਤੋਰ ਕੇ
ਇਹ ਉਧਰ ਨੂੰ ਕਰ ਦਾਂਗੇ ਬਾਕੀ।
ਆਹ ਵੀ ਕਿੱਡੇ ਵਧੀਆ ਹੁੰਦੇ।
ਹਾਂ, ਦੇਖੇ ਤੇ ਬੜੇ ਬੜੇ ਵੱਡੇ ਹੁੰਦੇ ਸੀ ਪਿਛਲੇ ਸਾਲ, ਬਹੁਤ ਸੋਹਣੇ ਇਹਨਾਂ ਸਾਨੂੰ ਫਲ ਦਿੱਤਾ ਸੀ,
ਇਹ ਮੋਟੇ ਮੋਟੇ
ਬੜੇ ਮੋਟੇ ਤੇ ਆ ਏਡੇ ਏਡੇ ਪੱਕ ਗਏ ਤੇ ਹੁਣ ਪਤਾ ਨੀ ਸਾਫ਼ ਹੈ ਕਿ ਸੁੰਡੀਆਂ ਵਾਲੇ ਵੇਹਨੇ ਆ। ਅੱਗੇ ਨਿਆਣੇ ਨੇ ਲੈ ਆਹ ਦੇਖੋ ਦੋ ਲੱਥ ਗਏ, ਆਹ ਵੀ ਪੋਲਾ ਜਿਹਾ।
ਚੱਲ ਜੇ ਨਾ ਲੱਭਦੇ ਸਾਡੇ ਭਾਣਾ
ਹਾਂ, ਸਾਰਾ ਦੇਖੋ ਜਾਲ ਕੀ ਬਣ ਗਿਆ ਰੁੱਖਾਂ ਨੂੰ ਤੇ ਸ਼ੌਂਕ ਨੂੰ ਫਲਾਂ ਦੇ ਬੂਟੇ ਲਾਏ ਸੀ ਪੰਜ ਛੇ, ਤੇ ਨਿੰਬੂ ਨੀ ਫਲ ਦਿੱਤਾ, ਪਤਾ ਨੀ ਕੀ ਗੱਲ ਹੈ। ਫਲ ਹੋ ਗਿਆ ਖਰਾਬ, ਮਾਸਾ ਨੀ ਖਾਣ ਵਾਲਾ ਰਹਿ ਗਿਆ। ਅਮਰੂਦ ਡਿੱਗ ਹੀ ਸਾਰਾ ਪਿਆ ਇਹ ਤੇ। ਆਹ ਦੇਖ, ਆਹ ਇਹਦਾ ਬਣਾਇਆ ਸੀ ਐਂਗਲ ਜਿਹਾ ਤੇ ਕੋਈ ਹਾਲ ਹੀ ਨਹੀਂ ਰਿਹਾ। ਹਮ, ਦੇਖੀ ਮੀਂਹ ਸਗੋਂ ਆ ਜਾਏਗਾ ਤੇ ਇਹਨਾਂ ਨਾਲੇ ਪਾਣੀ ਲੱਗ ਜਾਏਗਾ ਤੇ ਚੰਗਾ। ਪਹਿਲੋਂ ਆਪਾਂ ਸਫਾਈ ਕਰਦੇ ਲੱਗੇ।
ਤੇ ਕਿਉਂ ਦੇ ਹੱਲ।
ਸੋਹਣਾ ਘਰ ਹੈ ਸਾਡਾ, ਇੱਧਰ ਡੰਗਰਾਂ ਦਾ, ਉੱਧਰ ਸਾਡੀ ਰਿਹਾਇਸ਼, ਇਹ ਸਾਡਾ ਘਰ ਵਾਲਾ ਵਿਹੜਾ, ਇਹ ਸਾਡਾ ਮੱਝਾਂ ਵਾਲਾ, ਇਹ ਸਾਡਾ ਫਲਾਂ ਵਾਲਾ। ਵੱਲ ਦੇਖਣ ਗਏ ਆ ਦੂਰੋਂ ਵਾਈਟ। ਉੱਪਰਲੀ ਮੰਜ਼ਿਲ ਵੀ ਕਿਰਪਾ ਕਰੇਗਾ ਬਾਬਾ, ਪਾਵਾਂਗੇ। ਉਹ ਪਾਰਕ ਸਾਡੀ ਜਿਹੜੀ ਮੰਮੀ ਨੇ ਸਾਡਾ ਘਾਹ ਸਾਡੇ ਜਾਣ ਮਗਰੋਂ ਪੁੱਟ ਦਿੱਤਾ ਹੈ। ਤੁਹਾਨੂੰ ਮੈਂ ਮੱਝਾਂ ਵਾਲਾ ਵੀ ਦਿਖਾ ਕੇ ਲਿਆਉਂਦੀ ਕੀ ਹਿਸਾਬ ਕਿਤਾਬ ਹੈ। ਨਿਕਲੀ ਜੀ ਅੱਲ, ਪਾਵਾਂਗੇ ਰਾਇਤਾ ਛੋਟੀ ਜਿਹੀ, ਪਰ ਇਹ ਵੀ ਪੱਕ ਜਾਂਦੀਆਂ ਨੇ, ਹੋਰ ਨਹੀਂ ਗੱਲ ਕੋਈ। ਤੇ ਹੁਣ ਸਾਰੀ ਕਰਦੇ ਆ ਸਫਾਈ ਤੇ ਦਿਖਾਉਂਦੇ ਆ ਤੁਹਾਨੂੰ ਬਾਅਦ ਚ। ਸੱਚ ਇੱਕ ਮਿੰਟ ਖਲੋ, ਤੁਹਾਨੂੰ ਮੈਂ ਮੱਝਾਂ ਵਾਲਾ ਵੀ ਏਰੀਆ ਦਿਖਾ ਲਿਆ, ਤੁਹਾਨੂੰ ਪਤਾ ਹੀ ਹੋਣਾ ਆ। ਦੇਖਿਓ, ਆ ਜੇ ਸਾਡਾ ਮੱਝਾਂ ਵਾਲਾ ਏਰੀਆ, ਤਿੰਨ ਆਹ ਪਿੱਛੇ ਤੂੜੀ ਵਾਲਾ ਉਹ ਸਟੋਰ, ਇੱਧਰ ਹੈ ਸਾਡਾ ਘਰ, ਇਹ ਸਾਡਾ ਘਰ ਤੇ ਉਹ ਹੈ ਸਾਡੇ ਮੱਝਾਂ ਵਾਲਾ। ਦੇਖ ਸਕਦੇ ਹੋ ਉੱਪਰ ਅਜੇ ਨਾ ਗ੍ਰਿਲ ਕੁਝ ਵੀ ਨਹੀਂ ਲੱਗਾ। ਸਾਡਾ ਵਿਹੜਾ, ਕਮਰੇ ਕਮਰੇ ਕਮਰੇ। ਇੱਧਰ ਹੈ ਸਾਡੇ ਵਾਸ਼ਰੂਮ ਪੁਰਾਣੇ। ਇਹ ਸਾਡਾ kitchen garden.
ਕੱਲ੍ਹ ਤੁਹਾਨੂੰ ਸਾਫ਼ ਤੁਹਾਡਾ ਬਹੁਤ ਵਧੀਆ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸ਼ਾਰਟ ਵੀਡੀਓ ਸ਼ੇਅਰ ਜਿਹੜੀ ਮੈਂ ਸ਼ੇਅਰ ਕਰ ਰਹੀ ਹਾਂ ਆਪਣੀ kitchen garden ਦੀ ਕਲੀਨਿੰਗ ਦਾ। ਦੇਖ ਸਕਦੇ ਹੋ, ਸਾਰੀਆਂ ਭਿੰਡੀਆਂ ਅਸੀਂ ਵੱਢ ਕੇ ਸੁੱਟ ਦਿੱਤੀਆਂ। ਇਹ ਸਾਡੀ ਭਿੰਡੀ ਜਦੋਂ ਤੁਸੀਂ ਨਿਊ video ਦੇਖੋਗੇ, ਤੁਹਾਨੂੰ ਪਤਾ ਚੱਲੇਗਾ। ਅੱਜ ਅਸੀਂ ਇੰਨੀਆਂ ਲਾਈਆਂ, ਨਾਲੇ ਕਾਲੀ ਮਿਰਚ। ਇੱਧਰ ਤੁਹਾਨੂੰ ਆਪਣਾ ਦਿਖਾ ਰਹੀ ਹਾਂ ਘਰ ਤੇ ਸਾਫ਼ ਸਫਾਈ ਹਜੇ ਵਿਹੜਿਆਂ ਦੀ ਕੀਤੀ ਆ, ਅੰਦਰ ਦੇ ਛੱਡ ਕੇ ਤੇ ਇੱਧਰ ਤੁਹਾਨੂੰ ਦਿਖਾ ਰਹੀ ਆਪਣੇ ਮੱਝਾਂ ਵਾਲਾ ਪਾਸਾ। ਤੇ ਮੈਂ ਸਾਰੀ ਅੱਜ ਅਸੀਂ ਕਲੀਨਿੰਗ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਈ ਆ ਤੇ ਭਿੰਡੀਆਂ ਦੀਆਂ ਲਾਈਆਂ ਤੇ ਵੇਲਾਂ ਦੀਆਂ ਲਾਈਆਂ ਵੀ ਤੁਹਾਨੂੰ ਪਤਾ ਚੱਲੇਗਾ। ਨਾਲੇ ਅੰਗੂਰਾਂ ਦੀ ਵੇਲ ਵੀ ਲਾ ਦਿੱਤੀ ਹੈ। ਤੇ ਦੇਖ ਸਕਦੇ ਜੀ ਸਾਰੇ ਨੇ ਸਾਰੀ ਸਾਫ਼ ਸਫਾਈ। ਠੀਕ ਫਰੈਂਡਸ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਸ਼ਾਈਨਿੰਗ ਐਵਰੀ ਵੀਡੀਓ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ। ਕਦੇ ਅੱਛੀਆਂ ਵੀ ਵੇਖ ਲਓ। ਭਿੰਡੀਆਂ ਤੇ ਅੱਜ ਗਰਮੀ ਹੈ ਨਾ। ਚਲੋ ਠੀਕ ਹੈ ਫਰੈਂਡ, ਬਾਏ ਬਾਏ।
ਇਹਦੇ ਚ ਮੀਂਹ।